ਜੀ, ਤੁਸੀਂ ਬਾਘਾ ਪੁਰਾਣਾ ਪਹੁੰਚੇ ਹੋ ਕਰਮਜੀਤ ਅਨਮੋਲ ਦੇ ਹੱਕ ਵਿੱਚ ਵੋਟਾਂ ਮੰਗਣ ਦੇ ਲਈ। ਕਲਾਕਾਰ ਅਕਸਰ ਜਿਹੜਾ ਹੈਗਾ ਵੋਟਾਂ ਵਿੱਚ ਹੀ ਦੇਖੇ ਜਾਂਦੇ ਹਨ, ਕੀ ਕਹਿਣਾ ਚਾਹੋਗੇ?
ਨਹੀਂ ਵੀਰੇ, ਵੋਟਾਂ ਤੋਂ ਬਿਨਾਂ ਵੀ ਅਸੀਂ ਸਾਰੀਆਂ ਫਿਲਮਾਂ ਵਿੱਚ ਦੇਖਦੇ ਹਾਂ, ਕਿਤੇ ਪ੍ਰੋਗਰਾਮ ਹੁੰਦਾ ਉੱਥੇ ਵੀ ਆਉਂਦੇ ਹਾਂ। ਇਹ ਸਿਰਫ ਮਸਲਾ ਇਹ ਹੈ ਕਿ ਕਰਮਜੀਤ ਅਨਮੋਲ ਸਾਡੀ ਫਿਲਮ ਲਾਈਨ ਦਾ ਸਭ ਤੋਂ ਪਿਆਰਾ ਤੇ ਇਮਾਨਦਾਰ ਬੰਦਾ ਹੈ। ਉਹਨੂੰ ਇੱਕ ਪਾਰਟੀ, ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ। ਸੋ ਸਾਨੂੰ ਇਹ ਲੱਗਦਾ ਕਿ ਜੇ ਸਭ ਤੋਂ ਇਮਾਨਦਾਰ ਬੰਦਾ ਕਿਸੇ ਲਾਈਨ ਦਾ ਇਸ ਲਾਈਨ 'ਚ ਆਉਂਦਾ ਹੈ, ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਸਿਆਸਤ ਨੂੰ ਬਹੁਤ ਚੰਗੇ ਬੰਦਿਆਂ ਦੀ ਲੋੜ ਹੈ। ਸਿਆਸਤ ਸਾਡੀ ਬਿਜ਼ਨਸ ਬਣਦੀ ਜਾ ਰਹੀ ਹੈ, ਸੋ ਉਹਨੂੰ ਬਿਜ਼ਨਸ ਬਣਾਉਣ ਤੋਂ ਰੋਕਣ ਦੇ ਲਈ ਇਹ ਚੰਗੀ ਗੱਲ ਹੈ। ਅਸੀਂ ਕਿਸੇ ਪਾਰਟੀ ਵੱਲੋਂ ਪ੍ਰਚਾਰ ਕਰਨ ਨਹੀਂ ਆਏ, ਅਸੀਂ ਸਿਰਫ ਕਰਮਜੀਤ ਅਨਮੋਲ ਕਰਕੇ ਆਏ ਹਾਂ, ਉਹ ਸਾਡਾ ਸਾਥੀ ਹੈ। ਸੋ ਸਾਨੂੰ ਲੱਗਦਾ ਕਿ ਉਹ ਇਹੋ ਜਿਹਾ ਬੰਦਾ ਹੈ, ਜੇ ਉਹਨੂੰ ਕੋਈ ਅੱਜ ਤੁਸੀਂ ਮਦਦ ਕਰਕੇ ਲੋਕ ਸੰਸਦ ਦੀਆਂ ਪੌੜੀਆਂ ਚੜ੍ਹਾਉਂਦੇ ਨੇ, ਤਾਂ ਉਹ ਲੋਕਾਂ ਦੀ ਆਵਾਜ਼ ਬਣ ਕੇ ਸੰਸਦ ਵਿੱਚ ਗੂੰਜੂਗਾ। ਸੋ ਸਿਰਫ ਇਹ ਮਨਸ਼ਾ ਹੈ, ਹੋਰ ਕੋਈ ਮਨਸ਼ਾ ਨਹੀਂ। ਇਹ ਤਾਂ ਜੋ ਜਿਹੜੀ ਪਾਰਟੀ ਸੀਟ ਦਿੰਦੀ ਹੈ ਉਹਨੂੰ ਪਤਾ ਹੋਊਗਾ ਵੀ ਸਾਡਾ ਮਕਸਦ ਕੀ ਹੈ। ਪਰ ਸਾਡਾ ਕਲਾਕਾਰ ਤਾਂ ਹੋਰ ਵੀ ਚੋਣਾਂ 'ਚ ਬਹੁਤ ਖੜ੍ਹੇ ਹੋਣਗੇ ਨਾ। ਸਾਡਾ ਮਕਸਦ ਪਾਰਟੀਕੂਲਰ ਉਸ ਬੰਦੇ ਤੋਂ ਹੈ ਕਿ ਸਾਨੂੰ ਪਤਾ ਕਿ ਉਹ ਬੰਦਾ ਕਿਹੋ ਜਿਹਾ। ਅਸੀਂ ਇਸ ਕਰਕੇ ਜਿਹੜੀ ਸਾਰੀ ਇੰਡਸਟਰੀ ਹੈ, ਆਏ ਦਿਨ ਉਹਦੇ ਨਾਲ ਕੋਈ ਨਾ ਕੋਈ ਆਉਂਦਾ ਹੈ। ਉਸ ਪਾਰਟੀਕੂਲਰ ਬੰਦੇ ਤੱਕ ਮਤਲਬ ਹੈ, ਹੋਰ ਤੱਕ ਨਹੀਂ ਹੈਗਾ। ਦੂਜੀ ਗੱਲ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਕਲਾਕਾਰ ਹੀ ਕਿਉਂ, ਪਰ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜੀ ਸਾਡੀ ਹਿੰਦੁਸਤਾਨ ਦੀ ਸਿਆਸਤ ਹੈ ਨਾ, ਇਹਦੇ ਵਿੱਚ ਹਰ ਵਰਗ ਦੇ ਲੋਕ ਨੇ। ਇਹ 'ਚ ਪੱਤਰਕਾਰ ਬਹੁਤ ਸਾਰੇ ਨੇ, ਇਹਦੇ ਵਿੱਚ ਬਿਜ਼ਨਸਮੈਨ ਬਹੁਤ ਸਾਰੇ ਨੇ, ਇਹਦੇ ਵਿੱਚ ਰਾਈਟਰਸ ਬਹੁਤ ਸਾਰੇ ਨੇ, ਸਾਰੇ ਲੋਕ ਹੈ। ਸੋ ਕੋਈ ਬੰਦਾ ਵੀ ਸਿਆਸਤ ਵਿੱਚ ਆ ਸਕਦਾ, ਇਹਦੇ ਵਿੱਚ ਕੋਈ ਇਹ ਮਨਾਹੀ ਨਹੀਂ ਹੈ। ਸਿਰਫ ਕਲਾਕਾਰ ਨੂੰ ਆਪਾਂ ਨੂੰ ਤਾਂ ਲੱਗਦਾ ਕਿਉਂਕਿ ਉਹ ਥੋੜ੍ਹਾ ਜਿਹਾ ਮਸ਼ਹੂਰ ਹੁੰਦਾ ਹੈ, ਉਹਨੂੰ ਆਵਾਮ ਜਾਣਦੀ ਹੁੰਦੀ ਹੈ, ਇਸ ਕਰਕੇ ਅਸੀਂ ਉਹਨੂੰ ਪਿਨ ਪੁਆਇੰਟ ਕਰਦੇ ਵੀ ਕਲਾਕਾਰ ਕਿਉਂ। ਜਦੋਂ ਅਸੀਂ ਕੋਈ ਵੀ ਅਦਾਕਾਰੀ ਦੇ ਵਿੱਚ, ਕੋਈ ਫਿਲਮ ਦੇ ਵਿੱਚ ਕੰਮ ਕਰਦੇ ਹਾਂ, ਅਦਾਕਾਰੀ ਕਰਦੇ ਹਾਂ, ਤਾਂ ਸਾਨੂੰ ਅਲੱਗ-ਅਲੱਗ ਕਰੈਕਟਰ ਹੰਢਾਉਣ ਦਾ ਮੌਕਾ ਮਿਲਦਾ ਹੈ। ਕਦੇ ਅਸੀਂ ਕੁਛ ਬਣਦੇ ਹਾਂ, ਕਦੇ ਸਿਪਾਹੀ ਬਣਦੇ ਹਾਂ, ਕਦੇ ਸਰਪੰਚ ਬਣਦੇ ਹਾਂ, ਕਦੇ ਰਾਜਨੇਤਾ ਬਣਦੇ ਹਾਂ। ਤਾਂ ਮੈਨੂੰ ਲੱਗਦਾ ਹੈ ਜਿਹੜਾ ਇੱਕ ਕਲਾਕਾਰ ਹੈ ਨਾ, ਉਹ ਇਸ ਚੀਜ਼ ਨੂੰ ਥੋੜ੍ਹਾ ਨੇੜੇ ਹੋ ਕੇ ਸਮਝ ਸਕਦਾ ਹੈ। ਜਦੋਂ ਮੈਂ ਫਾਦਰ ਨਹੀਂ ਸੀ ਬਣਿਆ, ਮੈਂ ਫਾਦਰ ਦਾ ਰੋਲ ਕੀਤਾ ਤਾਂ ਮੈਨੂੰ ਪਤਾ ਲੱਗਿਆ ਕਿ ਗੁੱਡ ਫਾਦਰ ਕੀ ਹੁੰਦਾ ਹੈ। ਜਦੋਂ ਮੇਰਾ ਵਿਆਹ ਨਹੀਂ ਸੀ ਹੋਇਆ, ਮੈਨੂੰ ਪਤਾ ਲੱਗਿਆ ਕਿ ਗੁੱਡ ਪਤੀ ਕੀ ਹੁੰਦਾ, ਮੈਂ ਕਿਉਂਕਿ ਪਤੀ ਬਣਿਆ ਕਿਸੇ ਦਾ। ਸੋ ਮੈਨੂੰ ਲੱਗਦਾ ਹੈ ਕਿ ਕਲਾਕਾਰ ਇਸ ਚੀਜ਼ ਨੂੰ ਇਮੇਜਿਨ ਕਰ ਸਕਦਾ ਹੈ ਕਿ ਚੰਗਾ ਰਾਜਨੇਤਾ ਕੀ ਹੋ ਸਕਦਾ ਹੈ। ਸੋ ਇਸ ਕਰਕੇ ਮੈਂ ਕਰਮਜੀਤ ਤੋਂ ਇਹ ਉਮੀਦ ਕਰਦਾ ਕਿ ਕਰਮਜੀਤ ਜੇ ਜਿੱਤ ਕੇ ਇੱਥੋਂ ਜਾਂਦਾ ਨਾ, ਤਾਂ ਉਹ ਚੰਗੀ ਕਾਰਗੁਜ਼ਾਰੀ ਦਿਖਾਊਗਾ।
ਕੀ ਕਰਮਜੀਤ ਅਨਮੋਲ ਸਨੀ ਦਿਓਲ ਵਾਂਗੂ ਤਾਂ ਨਹੀਂ ਕਿਤੇ ਦੁਬਾਰਾ ਇੱਥੇ ਆਉਣਗੇ ਨਹੀਂ? ਕੀ ਤੁਹਾਨੂੰ ਉਹਨਾਂ ਤੇ ਭਰੋਸਾ ਹੈ ਕਿ ਉਹ ਲੋਕਾਂ ਦੇ ਵਿੱਚ ਦੁਬਾਰਾ ਫੇਰ ਵਿਚਰਨਗੇ ਜਿੱਤਣ ਤੋਂ ਬਾਅਦ ਵੀ?
ਸਰ, ਮੈਨੂੰ ਤਾਂ ਪੂਰਾ ਭਰੋਸਾ ਹੈ, 101% ਭਰੋਸਾ ਹੈ ਕਿ ਉਹ ਵਿਚਰੂਗਾ ਲੋਕਾਂ ਦੇ ਵਿੱਚ, ਜਿਹੜੇ ਲੋਕਾਂ ਨੇ ਉਹਨੂੰ ਪਿਆਰ ਦੇ ਕੇ ਵੱਡਾ ਕੀਤਾ ਹੈ। ਜਦੋਂ ਕਰਮਜੀਤ ਅਨਮੋਲ ਨੂੰ ਇਹ ਟਿਕਟ ਅਨਾਉਂਸ ਹੋਈ ਤਾਂ ਅਸੀਂ ਖੁਦ ਉਹਨੂੰ ਇਹ ਗੱਲ ਪੁੱਛੀ ਕਿ ਕਰਮਜੀਤ, ਤੈਨੂੰ ਕੀ ਲੋੜ ਪੈ ਗਈ ਸਿਆਸਤ 'ਚ ਆਉਣ ਦੀ?
ਤੇ ਉਹ ਇੰਨਾ ਮਸ਼ਹੂਰ ਬੰਦਾ ਹੈ, ਤੇਰੇ ਕੋਲ ਜ਼ਿੰਦਗੀ ਕਮਾਉਣ ਜੋਗੇ ਪੈਸਿਆਂ ਦਾ ਸਾਧਨ ਵੀ ਹੈਗਾ ਹੈ। ਤਾਂ ਜਿਹੜਾ ਉਹਦਾ ਜਵਾਬ ਸੀਗਾ, ਉਹ ਬੜਾ ਕਮਾਲ ਦਾ ਸੀ। ਅਸੀਂ ਪੰਜ ਸੱਤ ਬੰਦੇ ਸੀ ਇੰਡਸਟਰੀ ਦੇ। ਉਹ ਬੰਦਾ ਕਹਿੰਦਾ ਕਿ ਮੈਂ ਗਰੀਬ ਘਰਾਂ ਚੋਂ ਉੱਠਿਆ, ਕੱਚੇ ਘਰਾਂ ਚੋਂ ਮੈਂ ਜੰਮ ਕੇ ਪਲਾ ਵੱਡਾ ਹੋਇਆ, ਲੋਕਾਂ ਦੇ ਪਿਆਰ ਨੇ ਮੈਨੂੰ ਇੱਥੇ ਪਹੁੰਚਾਇਆ ਹੈ। ਕਹਿੰਦਾ ਮੇਰਾ ਫਰਜ਼ ਬਣਦਾ ਕਿ ਜਿਹੜਾ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਮੈਂ ਲੋਕਾਂ ਦੇ ਪਿਆਰ ਦਾ ਮੁੱਲ ਮੋੜਾਂ, ਕਿ ਮੈਂ ਲੋਕਾਂ ਦੀ ਆਵਾਜ਼ ਬਣ ਕੇ ਉੱਪਰ ਪਹੁੰਚਾਂ। ਉਹ ਕਹਿੰਦਾ ਕਲਾਕਾਰ ਤਾਂ ਮੇਰੇ ਤੋਂ ਵੱਡਾ ਕੱਲ੍ਹ ਨੂੰ ਕੋਈ ਹੋਰ ਵੀ ਆ ਜਾਊਗਾ, ਪਰ ਮੇਰੀ ਇੱਛਾ ਵੀ ਮੇਰੇ ਜਾਂ ਮੈਂ ਦੁਨੀਆ ਤੋਂ ਜਾਵਾਂ ਤਾਂ ਕੋਈ ਦੋ ਬੰਦੇ ਘੱਟੋ ਘੱਟ ਇਹ ਗੱਲਾਂ ਕਰਨ ਵੀ ਜੇ ਕੋਈ ਗਰੀਬੀ 'ਚ ਉੱਠ ਕੇ ਕਲਾਕਾਰ ਬਣਿਆ ਸੀ ਤਾਂ ਉਸ ਕਲਾਕਾਰ ਨੇ ਲੋਕਾਂ ਦੀ ਆਵਾਜ਼ ਨੂੰ ਉੱਪਰ ਤੱਕ ਪਹੁੰਚਾਇਆ। ਇਹ ਮਸਲਾ ਹੈ। ਸੋ ਸਾਨੂੰ ਲੱਗਿਆ ਕਿ ਇੰਨੀ ਚੰਗੀ ਭਾਵਨਾ ਲੈ ਕੇ ਬੰਦਾ ਕੋਈ ਆ ਰਿਹਾ ਤਾਂ ਚੰਗੀ ਗੱਲ ਹੈ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜਾ ਕਰਮਜੀਤ ਤੇ ਭਰੋਸਾ ਕਰ ਸਕਣ?
ਦੇਖੋ ਜੀ, ਅੱਜ ਕੱਲ੍ਹ ਪੜ੍ਹੀ ਲਿਖੀ ਦੁਨੀਆ ਹੈ, ਕਿਸੇ ਨੂੰ ਤੁਸੀਂ ਭੁਲੇਖੇ 'ਚ ਨਹੀਂ ਰੱਖ ਸਕਦੇ, ਕਿਸੇ ਨੂੰ ਤੁਸੀਂ ਪਿੱਛੇ ਨਹੀਂ ਲਾ ਸਕਦੇ। ਮੈਂ ਸਮਝਦਾ ਕਿਸੇ ਨੂੰ ਤੁਸੀਂ ਜਾਤ ਦੇ ਨਾਂ ਤੇ ਵੋਟ ਨਹੀਂ ਮੰਗ ਸਕਦੇ, ਧਰਮ ਦੇ ਨਾਂ ਤੇ ਨਹੀਂ ਮੰਗ ਸਕਦੇ, ਫਿਰਕੂ ਰੰਗਤ ਦੇ ਕੇ ਵੋਟ ਨਹੀਂ ਮੰਗ ਸਕਦੇ। ਅੱਜ ਕੱਲ੍ਹ ਲੋਕਾਂ ਨੇ ਮਨ ਬਣਾਇਆ ਹੁੰਦਾ ਹੈ। ਮੈਂ ਤਾਂ ਇਹੀ ਗੱਲ ਕਹੂੰਗਾ, ਜੇ ਤੁਹਾਨੂੰ ਇਹ ਲੱਗੂਗਾ ਕਿ ਕਰਮਜੀਤ ਚੰਗੀ ਕਾਰਜਕਾਰੀ ਨਹੀਂ ਕਰ ਰਿਹਾ, ਹੁਣ ਮੰਨ ਲਓ ਸਨੀ ਦਿਓਲ ਦੀ ਆਪਾਂ ਗੱਲ ਕਰਦੇ ਹਾਂ, ਸਨੀ ਦਿਓਲ ਅੱਗੇ ਨੂੰ ਕਿੱਥੋਂ ਖੜ੍ਹਾ ਹੋ ਸਕਦਾ ਹੈ? ਸਾਰੇ ਹਿੰਦੁਸਤਾਨ ਨੂੰ ਪਤਾ ਹੈ। ਸੋ ਇਸ ਕਰਕੇ ਨਾ ਜਿਹੜੀ ਇਹ ਵੋਟ ਹੈ, ਮੈਨੂੰ ਲੱਗਦਾ ਇਹਦੇ ਵਿੱਚ ਬੰਦੇ ਦੀ ਜਿਹੜੀ ਪਰਸਨਲ ਆਇਡੈਂਟੀਟੀ ਹੈ, ਉਹ ਵੀ ਕੰਮ ਕਰਦੀ ਹੈ ਕਿ ਬੰਦਾ ਪਰਸਨਲ ਕਿਹੋ ਜਿਹਾ ਹੈ, ਉਹ ਬੰਦੇ ਦੀ ਕੀ ਕਾਰਜਕਾਰੀ ਹੈ। 5 ਸਾਲ ਤਾਂ ਅੱਖ ਝਮਕਦੇ ਲੰਘ ਜਾਂਦੇ ਆ, 5 ਸਾਲਾਂ 'ਚ ਨਹੀਂ ਕਰਮਜੀਤ ਆਊਗਾ, ਲੋਕ ਅਗਲੀ ਵਾਰ ਪੁੱਛ ਲੈਣਗੇ ਕਿ ਤੂੰ ਕਿੱਥੇ ਸੀ ਬਈ, ਹੁਣ ਕਦ ਲਈ ਆਇਆ?
ਅੱਗੇ ਲੀਡਰ ਤੁਹਾਨੂੰ ਵੋਟਾਂ ਮੰਗਣ ਵਾਸਤੇ ਤੁਹਾਡੇ ਕੋਲ ਆਉਂਦੇ ਸੀ, ਅੱਜ ਤੁਸੀਂ ਵੋਟਾਂ ਮੰਗਣ ਲਈ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਨਹੀਂ, ਸਾਨੂੰ ਤਾਂ ਇਹ ਲੱਗ ਰਿਹਾ, ਮੈਂ ਕਿਹੜਾ, ਉਹ ਉਦੋਂ ਹੁੰਦਾ ਹੈ ਜਦੋਂ ਸਾਡੇ ਕੋਲ ਲੋਕ ਆਉਂਦੇ ਸੀ ਨਾ, ਉਦੋਂ ਸਾਡੇ ਨਾਲ ਲੋਕ ਵਾਅਦੇ ਕਰਦੇ ਵੀ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਐਂ ਕਰ ਦਿਆਂਗੇ। ਪਰ ਜਿਹੜਾ ਸਾਡਾ ਕੰਮ ਹੈ, ਉਹ ਕਿਸੇ ਨਾਲ ਕੋਈ ਵਾਅਦਾ ਕਰਨਾ ਨਹੀਂ ਹੈ, ਕਿਉਂਕਿ ਸਾਡੇ ਕੋਲ ਤਾਂ ਕੋਈ ਅਥਾਰਟੀ ਨਹੀਂ ਵੀ ਅਸੀਂ ਕਿਸੇ ਨੂੰ ਕਹਿ ਦਈਏ ਕਿ ਤੁਹਾਡਾ ਅਸੀਂ ਆਹ ਕੰਮ ਕਰਾ ਦਾਂਗੇ। ਸੋ ਇਸ ਕਰਕੇ ਅਸੀਂ ਤਾਂ ਇੱਕ ਬੇਨਤੀ ਕਰਦੇ ਹਾਂ ਕਿ ਸਾਡੀ ਲਾਈਨ ਦਾ ਸਾਫ਼ ਸੁਥਰਾ ਬੰਦਾ ਹੈ, ਅਸੀਂ ਇਸ ਕਰਕੇ ਇਹਦੇ ਨਾਲ ਤੁਰੇ ਹਾਂ। ਸੋ ਸਾਨੂੰ ਇਸ ਤੇ ਭਰੋਸਾ ਹੈ ਕਿ ਇਹ ਬੰਦਾ ਲੋਕਾਂ ਨਾਲ ਧੋਖਾ ਨਹੀਂ ਕਰੂਗਾ, ਜਿਹਨੂੰ ਚੁਣ ਕੇ ਆਪਾਂ ਭੇਜਾਂਗੇ ਤੇ ਇਹ ਅੱਖ 'ਚ ਅੱਖ ਪਾ ਕੇ ਗਾਹਾਂ ਵਿਰੋਧੀ ਧਿਰ ਦੇ ਗੱਲ ਕਰ ਸਕਦਾ ਹੈ, ਇਹ ਆਪਣੀ ਗੱਲ ਰੱਖ ਸਕਦਾ ਹੈ। ਪਹਿਲੀ ਗੱਲ ਤਾਂ ਉੱਥੇ ਪੰਜਾਬ ਨੂੰ ਰੀਪ੍ਰਜ਼ੈਂਟ ਕਰਨਾ ਹੁੰਦਾ ਜਾ ਕੇ, ਆਪਣੇ ਏਰੀਏ ਨੂੰ, ਕੰਸਟੀਚੁਐਂਸੀ ਨੂੰ ਰੀਪ੍ਰਜ਼ੈਂਟ ਕਰਨਾ ਹੁੰਦਾ ਹੈ। ਸਾਡੇ ਬਹੁਤ ਸਾਰੇ ਲੋਕ ਰੀਪ੍ਰਜ਼ੈਂਟ ਹੀ ਨਹੀਂ ਕਰਦੇ। ਇਸ ਕਰਕੇ ਰੀਪ੍ਰਜ਼ੈਂਟ ਹੋਣਾ ਬੜਾ ਜ਼ਰੂਰੀ ਹੈ ਕਿ ਸਾਡਾ ਜਿਹੜਾ ਸਾਥੀ ਬੰਦਾ ਹੈ, ਇਹਨੂੰ ਵੋਟਾਂ ਪਾ ਕੇ ਤੁਸੀਂ ਉੱਪਰ ਭੇਜ ਦਿਓ, ਉਹ ਰੀਪ੍ਰਜ਼ੈਂਟ ਕਰੂਗਾ। ਇਸ ਗੱਲ ਦੀ ਸਾਨੂੰ 100% ਗਾਰੰਟੀ ਹੈ।
ਲੋਕਾਂ ਨੂੰ ਮਿਲ ਰਹੇ ਹੋ, ਲੋਕਾਂ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ?
ਜਿੰਨੀ ਜਗ੍ਹਾ ਮੈਂ ਗਿਆ ਜੀ, ਮੈਨੂੰ ਤਾਂ ਬਹੁਤ ਚੰਗਾ ਰਿਸਪੌਂਸ ਆਇਆ ਹੈ। ਸਾਰੀ ਜਗ੍ਹਾ ਤੋਂ ਜਿੱਥੇ ਮਿਲਦੇ ਹਾਂ, ਲੋਕਾਂ ਦਾ ਬਹੁਤ ਚੰਗਾ ਰਿਸਪੌਂਸ ਹੈ। ਇੱਕ ਗੱਲ ਜਿਹੜੀ ਅਸੀਂ ਵੀ ਕਹਿੰਦੇ ਹਾਂ ਤੇ ਕਰਮਜੀਤ ਵੀ ਕਹਿੰਦਾ ਹੈ, ਉਹ ਬਹੁਤ ਮੈਨੂੰ ਚੰਗੀ ਗੱਲ ਲੱਗਦੀ ਹੈ। ਉਹ ਅਸੀਂ ਕਰਮਜੀਤ ਤੋਂ ਬੋਲਦੇ ਨੂੰ ਸੁਣ ਕੇ ਅੱਗੇ ਕੈਰੀ ਕਰਨ ਲੱਗੇ ਹਾਂ ਕਿ ਅਸੀਂ ਕਿਸੇ ਨੂੰ ਗਾਲਾਂ ਕੱਢ ਕੇ ਵੋਟ ਨਹੀਂ ਲੈਣ ਆਏ, ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲ ਕੇ ਵੋਟ ਨਹੀਂ ਲੈਣ ਆਏ। ਅਸੀਂ ਸਿਰਫ ਇਹ ਦੱਸਣਾ ਹੈ ਕਿ ਸਾਡਾ ਪ੍ਰੋਗਰਾਮ ਇਹ ਹੈ, ਅਸੀਂ ਇਹੋ ਜਿਹੀ ਸਾਫ਼ ਸੁਥਰੀ ਰਾਜਨੀਤੀ ਚਾਹੁੰਦੇ ਹਾਂ। ਅਸੀਂ ਧਰਮ ਦੇ ਨਾਂ ਤੇ ਵੋਟਾਂ ਮੰਗਣ ਨਹੀਂ ਆਏ, ਅਸੀਂ ਜਾਤ ਦੇ ਨਾਂ ਤੇ ਵੋਟਾਂ ਮੰਗਣ ਨਹੀਂ ਆਏ, ਅਸੀਂ ਫਿਰਕਾ ਪ੍ਰਸਤੀ ਦੇ ਨਾਂ ਤੇ ਵੋਟਾਂ ਮੰਗਣ ਨਹੀਂ ਆਏ। ਅਸੀਂ ਇਹ ਕਹਿਣਾ ਹੈ ਕਿ ਪੰਜਾਬ ਨੂੰ ਸੋਹਣਾ ਬਣਾਉਣਾ ਹੈ, ਚੰਗਾ ਪੰਜਾਬ ਹੈ, ਇਹਨੂੰ ਅਸੀਂ ਸਾਂਭਣਾ ਹੈ, ਇਹਨੂੰ ਚੰਗੇ ਪੰਜਾਬ ਲਈ ਚੰਗੇ ਕੈਂਡੀਡੇਟ ਦੀ ਲੋੜ ਹੈ। ਅਸੀਂ ਸਮਝਦੇ ਹਾਂ ਕਿ ਤੁਹਾਡੇ ਕੋਲ ਆਹ ਪ੍ਰੋਗਰਾਮ ਹੈ, ਸਾਨੂੰ ਵੋਟ ਪਾਓ। ਸੋ ਇਹ ਬਹੁਤ ਚੰਗੀ ਗੱਲ ਹੈ। ਇਹ ਲੋਕ ਇਸ ਕਰਕੇ ਬਹੁਤ ਸਾਰਾ ਪਿਆਰ ਕਰਦੇ ਨੇ।
ਧੰਨਵਾਦ ਸਮਾਂ ਦੇਣ ਲਈ।
Thank you.